ਚਲੋ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟਾਰਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਖੁਸ਼ਖਬਰੀ ਦਾ ਸਮਾਂ ਹੈ ਕਿਉਂਕਿ ਜਿਹੜੀ ਜੇਲ੍ਹ ਵਾਰਡਨ ਦੀ ਭਰਤੀ ਆ, ਉਹ ਆ ਚੁੱਕੀ ਆ। ਹਾਂਜੀ, ਸਹੀ ਸੁਣਿਆ ਤੁਸੀਂ ਨੇ, ਜੇਲ੍ਹ ਵਾਰਡਨ ਦੀ ਭਰਤੀ, ਜਿਸ ਦੀ ਮੈਂ ਤੁਹਾਨੂੰ ਬਾਰ-ਬਾਰ ਵੀਡੀਓਜ਼ ਪਾ ਕੇ, ਰੀਲਸ ਪਾ ਕੇ ਆਪਾਂ ਤੁਹਾਨੂੰ ਦੱਸ ਰਹੇ ਸੀ ਕਿ ਗਾਈਡ ਕਰ ਰਹੇ ਸੀਗੇ ਕਿ ਭਰਤੀ ਆਉਣੇ ਵਾਲੀ ਆ, ਉਹ ਭਰਤੀ ਆ ਚੁੱਕੀ ਜੀ। ਜਿਹੜੇ ਬੱਚੇ ਵੀ ਭਰਤੀ ਦਾ ਵੇਟ ਕਰ ਰਹੇ ਸੀਗੇ ਕਿ ਹਾਂ, ਅਸੀਂ ਪਲੱਸ ਟੂ ਪਾਸ ਹੋ ਚੁੱਕੇ ਹਾਂ ਤੇ ਹੁਣ ਅਸੀਂ ਅਠਾਰਾਂ ਸਾਲ ਦੀ ਉਮਰ ਹੋ ਚੁੱਕੀ ਹੈ ਤੇ ਅਸੀਂ ਨੇ ਫਾਰਮ ਭਰਨੇ ਭਰਤੀ ਦੇ, ਤਾਂ ਉਹ ਜੇਲ੍ਹ ਵਾਰਡਨ ਦੀ ਭਰਤੀ ਹੈ ਜਿਹੜੀ, ਉਹ ਭਰ ਸਕਦੇ ਨੇ। ਤੁਸੀਂ ਦੇਖ ਰਹੇ ਹੋ ਸਾਡੇ ਕੋਲ ਫਿਜ਼ੀਕਲ ਦਾ ਬੈਚ ਚੱਲ ਰਿਹਾ ਸਾਰਾ, ਠੀਕ ਹੈ। ਇਸ ਦੇ ਵਿੱਚ ਜੇਲ੍ਹ ਵਾਰਡਨ ਵਾਲੇ ਬੱਚੇ ਜਿਹੜੇ ਨਿਊ ਹੁਣ ਅਸੀਂ ਵੈਕੈਂਸੀ ਆਈ ਆ, ਉਸ ਅਕੋਰਡਿੰਗ ਇਹ ਬੈਚ ਚਲਾ ਰਹੇ ਹਾਂ। ਇੱਕ ਬੈਚ ਸਾਡਾ ਜੇਲ੍ਹ ਵਾਰਡਨ ਦਾ ਚੱਲ ਰਿਹਾ, ਉਹ ਫੁੱਲ ਹੋ ਚੁੱਕਿਆ ਤੇ ਇੱਕ ਬੈਚ ਜਿਹੜਾ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਉਹ ਇੱਕ ਤਰੀਕ ਤੋਂ ਲੈ ਕੇ ਦਸ ਅਗਸਤ ਤੱਕ ਇਹ ਬੈਚ ਦੀ ਸੀਟਾਂ ਜਿਹੜੀਆਂ ਓਪਨ ਹੋਣਗੀਆਂ। ਤੁਸੀਂ ਇਸ ਦੇ ਵਿੱਚ ਸੀਟਾਂ ਦੇ ਵਿੱਚ ਆਪਣੀ ਜਗ੍ਹਾ ਜਿਹੜੀ ਫਿਲ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਰਹਿਣ ਸਹਿਣ, ਖਾਣ ਪੀਣ ਨੂੰ ਲੈ ਕੇ ਪ੍ਰੋਪਰ ਪ੍ਰਬੰਧ ਹੈ ਜੀ। ਦੇਖ ਸਕਦੇ ਹੋ ਬॉयਜ਼, ਗਰਲਸ, ਸਾਰੀ ਬਿਲਡਿੰਗ, ਸਭ ਚੀਜ਼ਾਂ, ਪੂਰਾ ਚਾਰ ਸੌ ਮੀਟਰ ਦਾ ਟਰੈਕ ਸਾਰਾ। ਤੇ ਇਹ ਬੱਚੇ ਵੀ ਤੁਹਾਡੇ ਵਾਂਗ ਪੂਰੇ ਪੰਜਾਬ ਤੋਂ ਇੱਥੇ ਆਏ ਹੋਏ ਨੇ, ਜੋ ਕਿ ਆਪਣਾ ਸੁਪਨਾ ਪੂਰਾ ਕਰਦੇ ਨੇ। ਇੱਥੇ ਆਪਣੇ ਕੋਲ ਰਹਿਣ ਸਹਿਣ, ਖਾਣਾ ਪੀਣਾ, ਪੜ੍ਹਾਈ, ਗਰਾਊਂਡ, ਸਭ ਚੀਜ਼ਾਂ ਦਾ ਇੱਕੋ ਜਗ੍ਹਾ ਤੇ ਤੁਹਾਨੂੰ ਜੋ ਹੈ ਸਿਸਟਮ ਇਨਵਾਇਰਮੈਂਟਲ ਆ, ਉਹ ਮਿਲ ਜਾਏਗਾ। ਬਹੁਤ ਹੀ ਘੱਟ ਫੀਸ ਦੇ ਵਿੱਚ ਸਭ ਤੋਂ ਵਧੀਆ ਤਿਆਰੀ ਇਹ ਹੁੰਦੀ ਹੈ। ਤੇ ਉਸ ਤੋਂ ਬਾਅਦ ਜੋ ਨੀਚੇ ਤੇ ਨੰਬਰ ਹੈ, ਤੁਸੀਂ ਉਹਨਾਂ ਤੇ ਮੈਸੇਜ ਜਾਂ ਕਾਲ ਕਰਕੇ ਤੁਸੀਂ ਆਪਣੀ ਸਾਰੀ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਤੇ ਬਾਕੀ ਕੁਝ ਹੋਰ ਜਾਣਕਾਰੀ ਬਾਰੇ, ਜੇਲ੍ਹ ਵਾਰਡਨ ਬਾਰੇ ਬਾਰੇ ਤੇ ਕੁੜੀਆਂ ਮੁੰਡੇ ਇਹ ਦੋਨੋਂ ਪੋਸਟਾਂ ਭਰ ਸਕਦੇ ਨੇ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਟਾਈਮ ਕਰਦੇ ਹਾਂ। ਤਦ ਤੱਕ ਲਈ ਜੈ ਹਿੰਦ। ਤੇ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ ਤੀਹ ਤਰੀਕ ਤੋਂ, ਤੀਹ ਜੁਲਾਈ ਤੋਂ, ਤੇ ਹੁਣ ਆਪਣੇ ਫਾਰਮ ਜ਼ਰੂਰ ਭਰ ਦਿਓ ਸਾਰੇ।